ਸਾਡੇ ਮਾਨਯੋਗ ਸੀਐਮ ਸਾਹਿਬ ਪੰਜਾਬ ਦੇ ਦਿਸ਼ਾ ਨਿਰਦੇਸ਼ ਦੇ ਮੁਤਾਬਕ ਡਰੱਗਸ ਦੇ ਅਗੇਂਸਟ ਸਪੈਸ਼ਲ ਡਰਾਈਵ ਚੱਲ ਰਹੀ ਹੈ। ਉਹਦੇ 'ਚ Commissionerate Police Amritsar ਨੂੰ ਅੱਛੀ ਕਾਮਯਾਬੀ ਮਿਲੀ ਹੈ। 1 ਕਿਲੋ Heroin ਬਰਾਮਦ ਕੀਤੀ ਹੈ ਔਰ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਨੇ। ਇਹਦੇ 'ਚ ਜਿਹੜੀ ਇੰਟਰਸਟਿੰਗ ਗੱਲ ਹੈ ਕਿ ਦੋ ਲੇਡੀਜ਼ ਵੀ ਇਹਦੇ 'ਚ ਸਾਹਮਣੇ ਆਈਆਂ ਅਕਿਊਜ਼ਡ, ਉਹਨਾਂ ਦੀ ਅਰੈਸਟ ਕੀਤੀ ਗਈ ਹੈ। ਤਰਨਤਾਰਨ ਏਰੀਏ ਦੇ ਵਿੱਚ ਇਹ ਸਾਰਾ ਜਿਹੜਾ ਸਿੰਡੀਕੇਟ ਚੱਲ ਰਿਹਾ ਸੀਗਾ ਔਰ ਇਹ ਸਾਰੀ ਜਿਹੜੀ ਬਰਾਮਦਗੀ ਹੈ ਸੁਲਤਾਨਵਿੰਡ ਏਰੀਏ ਦੇ ਵਿੱਚ ਕੇਸ ਰਜਿਸਟਰ ਕਰਕੇ ਉਸ ਏਰੀਏ 'ਚ ਕੀਤੀ ਗਈ ਸਾਡੇ CIA 1 ਵੱਲੋਂ। ਸੋ ਮੈਂ ਸਾਰੀ ਇਹ ਟੀਮ ਨੂੰ ਸ਼ਾਬਾਸ਼ ਵੀ ਦਿੰਦਾ ਔਰ ਮੁਬਾਰਕਬਾਦ ਵੀ ਦਿੰਦਾ ਕਿ ਅੱਛਾ ਕੰਮ ਹੋਇਆ। ਜਿਹੜੇ ਇਹਦੇ 'ਚ ਅਕਿਊਜ਼ਡ ਨੇ, ਉਹ ਹੈਗਾ ਰਜਿੰਦਰ ਏਲੀਅਸ ਜਿੰਦਰ, ਇਹ ਨੌਸ਼ਹਿਰਾ ਢਾਲਾ ਤਰਨਤਾਰਨ ਦਾ, ਸੁਖਵੀਰ ਹੈਗਾ ਤੇ ਉਹਦੀ ਵਾਈਫ ਸਰਬਜੀਤ ਕੌਰ ਪਲਾਸੌਰ ਡਿਸਟ੍ਰਿਕਟ ਤਰਨਤਾਰਨ ਦੇ ਨੇ ਤੇ ਰਾਜਵਿੰਦਰ ਕੌਰ ਵੀ ਪਲਾਸੌਰ ਦੀ ਹੈਗੀ ਹੈ। ਔਰ ਇਹਨਾਂ ਦੇ ਜਿਹੜੇ ਸਾਰੇ ਅਸੀਂ ਬੈਕਗ੍ਰਾਉਂਡ ਵੀ ਚੈੱਕ ਕਰ ਰਹੇ ਹਾਂ ਔਰ ਸਾਰੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਅੱਗੇ ਪ੍ਰੋਸੀਡ ਕਰ ਰਹੇ ਹਾਂ। ਜੇ ਆਪਾਂ ਝਾਤੀ ਮਾਰੀਏ ਕਿ 26 ਸਪਟੈਂਬਰ ਨੂੰ, 26 ਸਤੰਬਰ ਨੂੰ ਮੈਂ ਜੁਆਇਨ ਕੀਤਾ ਸੀ, ਉਹ ਸਪੈਸ਼ਲ ਜਿਹੜੀ ਸਾਡੀ ਡਰਾਈਵ ਕ੍ਰਾਈਮ ਤੇ ਡਰੱਗਸ ਦੇ ਅਗੇਂਸਟ ਚੱਲ ਰਹੀ ਹੈ, ਉਹਦੇ ਚ Heroin ਤਕਰੀਬਨ 13 ਕਿਲੋ ਦੇ ਕਰੀਬ ਅਸੀਂ ਬਰਾਮਦ ਕਰ ਚੁੱਕੇ ਹਾਂ ਹੁਣ ਤੱਕ। ਨਸ਼ੀਲੇ ਕੈਪਸੂਲ ਨੇ, ਗਾਂਜਾ ਹੈ, 31 ਲੱਖ ਦੇ ਕਰੀਬ ਡਰੱਗ ਮਨੀ ਔਰ ਜਿਹੜੇ ਕਾਫੀ ਨਾਮੀ ਸਮਗਲਰ ਫੜੇ ਨੇ। ਇਸ ਤੋਂ ਇਲਾਵਾ ਜਿਹੜੇ ਵਹੀਕਲਸ ਨੇ ਡਰੱਗ ਦੇ ਵਿੱਚ, ਦੋ ਮੋਟਰਸਾਈਕਲ ਨੇ, ਇੱਕ ਐਕਟਿਵਾ, ਦੋ ਕਾਰਾਂ, ਇੱਕ ਛੋਟਾ ਹਾਥੀ, ਸੋ ਇਹ ਵਹੀਕਲ ਵੀ ਫੜੇ ਗਏ ਨੇ। ਜੇ ਆਪਾਂ ਆਰਮਜ਼ ਐਕਟ ਦੀ ਗੱਲ ਕਰੀਏ, ਉਹਦੇ 'ਚ 14 ਬੰਦੇ ਅਰੈਸਟ ਹੋਏ ਨੇ ਇਲੀਗਲ ਵੈਪਨਸ ਦੇ ਨਾਲ। ਉਹਦੇ 'ਚ ਪਿਸਟਲ ਓਬਲੀਕ ਮਾਊਜ਼ਰ 8 ਨੇ, ਰਿਵਾਲਵਰ 1 ਹੈ, ਗਨ 1 ਹੈ, ਗਨ 2 ਨੇ ਔਰ ਕਾਰਟ੍ਰਿਜਸ 42 ਨੇ। ਸਨੈਚਿੰਗ ਦੇ ਉੱਤੇ ਅਸੀਂ ਬੜਾ ਜ਼ੋਰ ਦਿੱਤਾ। ਸਾਡੇ ਸਿਰਫ ਦੋ ਹੀ ਕੇਸ ਅਜੇ ਰਹਿੰਦੇ ਆ ਜਿਹੜੇ ਲੇਟੈਸਟ ਹੈਗੇ ਮੋਬਾਈਲ ਸਨੈਚਿੰਗ ਦੇ। ਬਾਕੀ ਜਿਹੜੇ 25 ਕੇਸ ਰਜਿਸਟਰ ਹੋਏ ਆ ਇਸ ਦੌਰਾਨ, ਸਾਰੇ ਦੇ ਸਾਰੇ ਟਰੇਸ ਔਰ ਰਿਕਵਰੀ ਪੂਰੀ ਦੀ ਪੂਰੀ ਕੀਤੀ ਹੈ। ਹੁਣ ਅਸੀਂ ਇਹਦੇ 'ਚ ਸਾਰੇ ਜਿਹੜੇ ਮਦਈ ਨੇ, ਉਹਨਾਂ ਨੂੰ ਜਿਹੜਾ ਸਪੁਰਦਾਰੀਆਂ ਕਰਵਾ ਕੇ ਇੱਕ ਸਪੈਸ਼ਲ ਡਰਾਈਵ ਕਰਕੇ ਉਹਨਾਂ ਨੂੰ ਹੈਂਡਓਵਰ ਕਰ ਰਹੇ ਹਾਂ ਉਹਨਾਂ ਦੇ ਪ੍ਰੋਸੀਡਸ ਔਰ ਜੋ ਵੀ ਉਹਨਾਂ ਦੀ ਸਟੋਲਨ ਪ੍ਰਾਪਰਟੀ ਔਰ ਸਨੈਚ ਪ੍ਰਾਪਰਟੀ ਹੈ। ਇਸੇ ਤਰ੍ਹਾਂ ਰੋਬਰੀ ਦੇ ਵਿੱਚ ਵੀ ਸਾਡਾ ਬਹੁਤ ਅੱਛਾ ਰਹੀ ਕਾਰਗੁਜ਼ਾਰੀ ਔਰ 90% ਦੇ ਕਰੀਬ ਰਿਕਵਰੀ ਵੀ ਹੋ ਗਈ ਹੈ। ਉਹ ਸਾਰੇ ਅਸੀਂ ਉਹਨਾਂ ਨੂੰ ਵਾਪਸ ਕਰ ਰਹੇ ਹਾਂ। ਔਰ ਪ੍ਰੀਵੈਂਟਿਵ ਐਕਸ਼ਨ ਜੇ ਦੇਖੀਏ ਮਾੜੇ ਅਨਸਰਾਂ ਦੇ ਖਿਲਾਫ, ਤਾਂ 163 ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਔਰ 22 ਪੀਓ ਅਸੀਂ ਫੜੇ ਆ ਇਸ ਅਰਸੇ ਦੌਰਾਨ ਔਰ 346 ਜਿਹੜੇ ਬੰਦੇ ਬਿਨਾਂ ਨੰਬਰ ਤੋਂ ਟੂ ਵੀਲਰ ਦੇ ਉੱਤੇ ਘੁੰਮ ਰਹੇ ਜਾਂ ਬਿਨਾਂ ਕਾਗਜ਼ਾਂ ਤੋਂ ਘੁੰਮ ਰਹੇ ਆ, 346 ਇਹੋ ਜਿਹੇ ਵਹੀਕਲ ਇੰਪਾਊਂਡ ਕੀਤੇ ਗਏ ਨੇ। ਔਰ ਟੋਟਲ ਜਿਹੜੀ ਟ੍ਰੈਫਿਕ ਚਲਾਨ ਦੀ ਸਾਡੀ ਰਿਕਵਰੀ ਹੈਗੀ ਹੈ ਪੈਸਿਆਂ ਦੀ, ਉਹ 8,52,550 ਰੁਪਏ ਹੈ ਔਰ 4215 ਚਲਾਨ ਜਿਹੜੇ ਵਾਇਲੇਟਰਸ ਨੇ, ਉਹਨਾਂ ਦੇ ਖਿਲਾਫ ਕੀਤੇ ਗਏ ਨੇ। ਮੈਂ ਇੱਥੇ ਦੁਹਰਾਉਣਾ ਚਾਹੁੰਦਾ ਕਿ ਸਾਰੀ ਸਾਡਾ ਟੀਮ ਕਮਿਸ਼ਨਰੇਟ ਅੰਮ੍ਰਿਤਸਰ ਦੇ ਸਾਰੇ ਸ਼ਹਿਰ ਵਾਸੀਆਂ ਵਾਸਤੇ, ਸਾਡੇ ਸਮਾਜ ਵਾਸਤੇ ਉਹਨਾਂ ਦੀ ਸਿਕਿਉਰਿਟੀ ਨੂੰ ਇੰਸ਼ੋਰ ਕਰਨ ਲਈ ਵਚਨਬੱਧ ਆ ਔਰ ਇਸੇ ਤਰ੍ਹਾਂ ਸਾਰੀ ਟੀਮ ਮਿਹਨਤ ਕਰਦੀ ਰਹੇਗੀ। 31 ਲੱਖ ਦੇ ਕਰੀਬ ਡਰੱਗ ਮਨੀ ਔਰ ਜਿਹੜੇ